ਇਹ ਹੈ ਜੀ ਟ੍ਰੋਮੇਲਿਨ ਆਈਲੈਂਡ। ਇਹ ਉੱਪਰੋਂ ਦੇਖਣ ਤੋਂ ਬਹੁਤ ਜ਼ਿਆਦਾ ਵੀਰਾਨ ਅਤੇ ਬੰਜਰ ਲੱਗ ਰਿਹਾ ਹੈ, ਪਰ ਅਸਲ ਦੇ ਵਿੱਚ ਇਹ ਜਿੰਨਾ ਦਿਸ ਰਿਹਾ ਹੈ ਉਸ ਤੋਂ ਵੀ ਕਿਤੇ ਜ਼ਿਆਦਾ ਵੀਰਾਨ ਤੇ ਬੰਜਰ ਹੈ। ਇਹ ਇੱਕ ਅਜਿਹੀ ਥਾਂ ਹੈ ਜਿੱਥੇ ਘਾਹ ਤੱਕ ਵੀ ਨਹੀਂ ਉੱਗਦੀ ਅਤੇ ਚਾਰੇ ਪਾਸੇ ਰੇਤਾ ਹੀ ਰੇਤਾ ਹੈ। ਇਸ ਕਰਕੇ ਇਹ ਆਈਲੈਂਡ ਨੂੰ ਰੇਤੀਲਾ ਦੀਪ ਵੀ ਕਿਹਾ ਜਾਂਦਾ ਹੈ। ਇਹ ਟਾਪੂ ਦੀਆਂ ਹੋਰ ਵੀ ਕਈ ਖਾਸੀਅਤ ਨੇ, ਜਿਵੇਂ ਕਿ ਇਸ ਦੇ ਆਲੇ ਦੁਆਲੇ ਬਹੁਤ ਹੀ ਜ਼ਿਆਦਾ ਮੂੰਗਾ ਦੀਆਂ ਮਜ਼ਬੂਤ ਚਟਾਨਾਂ ਨੇ। ਜਿੰਨਾ ਇਹ ਟਾਪੂ ਪਾਣੀ ਤੋਂ ਬਾਹਰ ਦਿਖਾਈ ਦਿੰਦਾ ਹੈ, ਉਸ ਤੋਂ ਕਿਤੇ ਜ਼ਿਆਦਾ ਇਹ ਪਾਣੀ ਦੇ ਅੰਦਰ ਹੈ। ਇਸ ਟਾਪੂ ਦੇ ਆਲੇ ਦੁਆਲੇ ਬਹੁਤ ਹੀ ਜ਼ਿਆਦਾ ਨੁਕੀਲੀਆਂ ਤੇ ਪਥਰੀਲੀਆਂ ਚਟਾਨਾਂ ਪਾਣੀ ਦੇ ਅੰਦਰ ਡੁੱਬੀਆਂ ਹੋਈਆਂ ਨੇ, ਜਿਹੜੀਆਂ ਬਾਹਰ ਤੋਂ ਬਿਲਕੁਲ ਵੀ ਦਿਖਾਈ ਨਹੀਂ ਦਿੰਦੀਆਂ। ਇਹ ਚਟਾਨਾਂ ਇੰਨੀਆਂ ਜ਼ਿਆਦਾ ਮਜ਼ਬੂਤ ਨੇ ਕਿ ਕਿਸੇ ਵੀ ਸਮੁੰਦਰੀ ਜਹਾਜ਼ ਜਾਂ ਕਿਸ਼ਤੀ ਨੂੰ ਵਿਚਾਲਿਓਂ ਪਾੜ ਸਕਦੀਆਂ ਨੇ। ਇਸ ਕਰਕੇ ਟਾਪੂ ਦੇ ਨੇੜੇ ਪਹੁੰਚਣਾ ਵੀ ਬਹੁਤ ਜ਼ਿਆਦਾ ਮੁਸ਼ਕਲ ਹੈ। ਹੁਣ ਤੁਸੀਂ ਕਲਪਨਾ ਕਰੋ ਇੱਕ ਅਜਿਹੇ ਸਮੇਂ ਦੀ ਜਦੋਂ ਸੌ ਤੋਂ ਜ਼ਿਆਦਾ ਲੋਕਾਂ ਨੂੰ ਆਪਣੀ ਮਾਂ ਭੂਮੀ ਤੋਂ ਚੱਕ ਕੇ ਮਰਨ ਦੇ ਲਈ ਇਸ ਟਾਪੂ ਦੇ ਉੱਪਰ ਛੱਡ ਦਿੱਤਾ ਗਿਆ ਸੀ। ਜ਼ਾਹਰ ਜਿਹੀ ਗੱਲ ਹੈ ਕਿ ਉਸ ਦੇ ਵਿੱਚੋਂ ਬਹੁਤ ਸਾਰੇ ਲੋਕ ਮਾਰੇ ਗਏ ਹੋਣਗੇ, ਪਰ ਜਿਹੜੇ ਲੋਕ ਜਿਉਂਦੇ ਰਹੇ ਉਹਨਾਂ ਦੇ ਨਾਲ ਕੁਝ ਹੋਰ ਵੀ ਖੌਫਨਾਕ ਹੋਇਆ। ਇਹ ਲੋਕ ਇੰਨੇ ਜ਼ਿਆਦਾ ਡਰ ਗਏ ਸਨ ਕਿ ਮੁੜ ਆਪਣੀ ਇਹ ਪੂਰੀ ਜ਼ਿੰਦਗੀ ਵੀ ਸਮੁੰਦਰ ਦੇ ਕਦੇ ਨੇੜ ਦੀ ਤੱਕ ਵੀ ਨਹੀਂ ਲੰਘੇ। ਇਸ ਵੀਡੀਓ ਦੇ ਵਿੱਚ ਜਿਹੜੀਆਂ ਅਸੀਂ ਤੁਹਾਨੂੰ ਫੋਟੋ ਤੇ ਵੀਡੀਓ ਦਿਖਾ ਰਹੇ ਹਾਂ, ਉਹ ਸਿਰਫ ਤੁਹਾਨੂੰ ਸਮਝਾਉਣ ਦੇ ਲਈ ਦਿਖਾ ਰਹੇ ਹਾਂ। ਅਸਲ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਕਿਸੇ ਦੇ ਨਾਲ ਵੀ ਕੋਈ ਸੰਬੰਧ ਨਹੀਂ ਹੈ। ਇਕੱਤੀ ਜੁਲਾਈ ਸਤਾਰਾਂ ਸੌ ਇਕਾਹਠ ਨੂੰ ਇੱਕ ਕਾਲੀ ਹਨੇਰੀ ਰਾਤ ਦੇ ਵਿੱਚ ਫਰਾਂਸੀਸੀ ਜਹਾਜ਼ ਮੈਡਾਗਾਸਕਰ ਤੋਂ ਮੌਰੀਸ਼ੀਅਸ ਵੱਲ ਜਾ ਰਿਹਾ ਸੀ। ਉਸ ਸਮੇਂ ਮੈਡਾਗਾਸਕਰ ਤੇ ਮੌਰੀਸ਼ੀਅਸ ਦੋਨੇ ਹੀ ਫਰਾਂਸ ਦੀਆਂ ਕਲੋਨੀਆਂ ਸਨ। ਸ਼ਿਪ ਦੇ ਕਪਤਾਨ ਦਾ ਨਾਮ ਸੀ ਜੀਨ ਡਾ ਲਾ ਫਰਾਕਿਊ, ਜਿਹੜਾ ਕਿ ਸਮੁੰਦਰ ਦੇ ਵਿਚਕਾਰ ਜਾ ਕੇ ਰਸਤਾ ਭਟਕ ਜਾਂਦਾ ਹੈ। ਇਸ ਕਪਤਾਨ ਦੇ ਕੋਲ ਦੋ ਨਕਸ਼ੇ ਸਨ ਅਤੇ ਦੋਨੇ ਨਕਸ਼ੇ ਹੀ ਸਮੁੰਦਰ ਦੀਆਂ ਅਲੱਗ-ਅਲੱਗ ਦਿਸ਼ਾ ਵੱਲ ਇਸ ਨੂੰ ਲੈ ਕੇ ਜਾ ਰਹੇ ਸੀ, ਤੇ ਇਹ ਕਪਤਾਨ ਇਹ ਨਹੀਂ ਸਮਝ ਪਾ ਰਿਹਾ ਸੀ ਕਿ ਇਹਨਾਂ ਦੇ ਵਿੱਚੋਂ ਕਿਹੜਾ ਨਕਸ਼ਾ ਸਹੀ ਹੈ ਤੇ ਕਿਹੜਾ ਗਲਤ ਹੈ। ਤੇ ਕਾਲੀ ਹਨੇਰੀ ਰਾਤ ਹੋਣ ਕਾਰਨ ਇਹ ਸਮੁੰਦਰ ਦੇ ਵਿੱਚ ਕੋਈ ਵੀ ਚੀਜ਼ ਦੇਖ ਵੀ ਨਹੀਂ ਪਾ ਰਹੇ ਸੀ। ਇਸ ਦੇ ਵਿੱਚ ਇਹਨਾਂ ਕੋਲ ਸਿਰਫ ਇੱਕ ਰਸਤਾ ਬਚਦਾ ਹੈ ਕਿ ਰਾਤ ਨੂੰ ਅੰਨ੍ਹੇ ਬਣ ਕੇ ਸਮੁੰਦਰ ਦੇ ਵਿੱਚ ਭਟਕਣ ਦੇ ਨਾਲੋਂ ਇਹ ਇੱਕ ਹੀ ਜਗ੍ਹਾ ਤੇ ਰੁਕ ਕੇ ਸੁਬਾਹ ਹੋਣ ਦੀ ਵੇਟ ਕਰਨ ਤੇ ਸੁਬਾਹ ਹੁੰਦੇ ਹੀ ਅੱਗੇ ਵਧਣ। ਪਰ ਕਪਤਾਨ ਦੇ ਕੋਲ ਰੁਕਣ ਦਾ ਬਿਲਕੁਲ ਵੀ ਨਹੀਂ ਟਾਈਮ ਸੀ, ਕਿਉਂਕਿ ਉਹਨਾਂ ਦੇ ਸ਼ਿਪ ਦੇ ਵਿੱਚ ਮੌਰੀਸ਼ੀਅਸ ਤੋਂ ਉਹਨਾਂ ਨੇ ਮਾਂਸ ਅਤੇ ਚੌਲ ਭਰੇ ਸਨ। ਉਹਨਾਂ ਨੇ ਇਹ ਮਾਂਸ ਤੇ ਚੌਲ ਮੈਡਾਗਾਸਕਰ ਦੇ ਵਿੱਚ ਉਤਾਰ ਕੇ ਵਾਪਸ ਮੌਰੀਸ਼ੀਅਸ ਆਉਣਾ ਸੀ, ਪਰ ਜਿਹੜਾ ਇਸ ਜਹਾਜ਼ ਦਾ ਕਪਤਾਨ ਸੀ ਉਹ ਉੱਪਰੋਂ ਹੋਰ ਕਮਾਈ ਕਰਨਾ ਚਾਹੁੰਦਾ ਸੀ। ਉਸ ਸਮੇਂ ਡਿਵੈਲਪ ਕੰਟਰੀਆਂ ਦੇ ਵਿੱਚ ਗੁਲਾਮ ਰੱਖਣ ਦੀ ਜਿਹੜੀ ਪ੍ਰਥਾ ਉਹ ਕਾਫੀ ਜ਼ਿਆਦਾ ਚੱਲਦੀ ਹੁੰਦੀ ਸੀ। ਉਦੋਂ ਅਮੀਰ ਗੋਰੇ ਲੋਕ ਕਾਲੇ ਲੋਕਾਂ ਨੂੰ ਆਪਣੇ ਘਰੇ ਗੁਲਾਮ ਬਣਾ ਕੇ ਰੱਖਦੇ ਸਨ ਤੇ ਇਹਨਾਂ ਗੁਲਾਮਾਂ ਤੋਂ ਖਾਣੇ ਅਤੇ ਪਾਣੀ ਦੇ ਬਦਲੇ ਪੂਰੇ ਦਿਨ ਭਰ ਕੰਮ ਲਿਆ ਜਾਂਦਾ ਸੀ, ਤੇ ਰਾਤ ਨੂੰ ਇਹਨਾਂ ਗੁਲਾਮਾਂ ਤੋਂ ਕੰਮ ਲੈਣ ਤੋਂ ਬਾਅਦ ਇਹਨਾਂ ਨੂੰ ਪਿੰਜਰਿਆਂ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਸੀ। ਤੇ ਕਪਤਾਨ ਨੇ ਮੈਡਾਗਾਸਕਰ ਤੋਂ ਵਾਪਸ ਜਾਂਦੇ ਸਮੇਂ ਸਸਤੇ ਰੇਟ ਦੇ ਉੱਪਰ ਇੱਕ ਸੌ ਸੱਠ ਕਾਲੇ ਗੁਲਾਮ ਖਰੀਦ ਲਏ ਤੇ ਕਪਤਾਨ ਨੇ ਇਹਨਾਂ ਗੁਲਾਮਾਂ ਨੂੰ ਰੋਡੀਓਗੋਸ ਆਈਲੈਂਡ ਦੇ ਉੱਪਰ ਪਹੁੰਚਾਉਣਾ ਸੀ, ਜਿੱਥੇ ਇਹਨਾਂ ਗੁਲਾਮਾਂ ਦੇ ਬਦਲੇ ਉਸ ਨੂੰ ਬਹੁਤ ਜ਼ਿਆਦਾ ਮੋਟੀ ਰਕਮ ਮਿਲਣੀ ਸੀ। ਹੁਣ ਸਮੱਸਿਆ ਇੱਥੇ ਇਹ ਸੀ ਕਿ ਕਪਤਾਨ ਜੀਨ ਇਹ ਕੰਮ ਨੂੰ ਆਪਣੇ ਤੌਰ ਤੇ ਕਰ ਰਿਹਾ ਸੀ, ਉਸ ਦੇ ਕੋਲ ਕੋਈ ਪਰਮਿਸ਼ਨ ਨਹੀਂ ਸੀ ਗੁਲਾਮਾਂ ਨੂੰ ਵੇਚਣ ਜਾਂ ਖਰੀਦਣ ਦੀ। ਇਸ ਕਰਕੇ ਇਹ ਕਪਤਾਨ ਚੁੱਪਚਾਪ ਰੋਡੀਓਗਸ ਆਈਲੈਂਡ ਦੇ ਉੱਪਰ ਪਹੁੰਚ ਕੇ ਇਹਨਾਂ ਗੁਲਾਮਾਂ ਨੂੰ ਵੇਚ ਦੇਣਾ ਚਾਹੁੰਦਾ ਸੀ, ਕਿਉਂਕਿ ਇਸ ਤੋਂ ਬਾਅਦ ਇਸ ਨੇ ਮੌਰੀਸ਼ੀਅਸ ਵਾਪਸ ਜਾਣਾ ਸੀ। ਪਰ ਜਲਦਬਾਜ਼ੀ ਨਕਸ਼ਾ ਨਾ ਸਮਝਣ ਦੇ ਕਾਰਨ ਤੇ ਬਹੁਤ ਜ਼ਿਆਦਾ ਹਨੇਰੀ ਰਾਤ ਹੋਣ ਦੇ ਕਾਰਨ ਇਹਨਾਂ ਦੀ ਇਹ ਸ਼ਿਪ ਟ੍ਰੋਮੇਲਿਨ ਆਈਲੈਂਡ ਵੱਲ ਚਲੀ ਜਾਂਦੀ ਹੈ। ਇਹ ਆਈਲੈਂਡ ਇੰਨਾ ਜ਼ਿਆਦਾ ਛੋਟਾ ਸੀ ਕਿ ਰਾਤ ਦੇ ਹਨੇਰੇ ਦੇ ਵਿੱਚ ਨਾ ਤਾਂ ਜਹਾਜ਼ ਦੇ ਚਾਲਕ ਦਲ ਨੂੰ ਇਹ ਆਈਲੈਂਡ ਦਿਸਿਆ ਤੇ ਨਾ ਹੀ ਕਪਤਾਨ ਨੂੰ ਇਹ ਆਈਲੈਂਡ ਦਿਸਿਆ। ਇਸ ਆਈਲੈਂਡ ਦੇ ਬਿਲਕੁਲ ਨੇੜੇ ਪਹੁੰਚ ਕੇ ਜਦੋਂ ਉਹਨਾਂ ਨੂੰ ਇਹ ਆਈਲੈਂਡ ਦਿਸਦਾ ਹੈ ਤਾਂ ਇਹ ਜਹਾਜ਼ ਨੂੰ ਵਾਪਸ ਮੋੜਨ ਦੀ ਕੋਸ਼ਿਸ਼ ਕਰਦੇ ਨੇ। ਇਹ ਛੋਟਾ ਜਿਹਾ ਆਈਲੈਂਡ ਚਾਲਕ ਦਲ ਨੂੰ ਸ਼ੁਰੂਆਤ ਦੇ ਵਿੱਚ ਕੋਈ ਜ਼ਿਆਦਾ ਵੱਡੀ ਸਮੱਸਿਆ ਨਹੀਂ ਲੱਗਦਾ, ਪਰ ਇਹ ਆਈਲੈਂਡ ਦੇ ਨੇੜੇ ਤੇੜੇ ਪਾਣੀ ਦੇ ਵਿੱਚ ਨਿਕਲੀਆਂ ਹੋਈਆਂ ਤਿੱਖੀਆਂ ਚਟਾਨਾਂ ਨੇ ਜਲਦੀ ਹੀ ਇਸ ਜਹਾਜ਼ ਦੇ ਚਾਲਕ ਦਲ ਦੇ ਮੈਂਬਰਾਂ ਨੂੰ ਦੱਸ ਦਿੱਤਾ ਕਿ ਤੁਸੀਂ ਬਹੁਤ ਵੱਡੇ ਖਤਰੇ ਦੇ ਵਿੱਚ ਹੋ ਤੇ ਰਸਤਾ ਬਦਲਣ ਦੀ ਜਲਦਬਾਜ਼ੀ ਦੇ ਵਿੱਚ ਇਹ ਜਹਾਜ਼ ਬਾਰ-ਬਾਰ ਇਹਨਾਂ ਤਿੱਖੀਆਂ ਚਟਾਨਾਂ ਦੇ ਨਾਲ ਟਕਰਾਉਂਦਾ ਹੈ। ਇਸ ਦੇ ਕਾਰਨ ਜਹਾਜ਼ ਦੀ ਪਤਵਾਰ ਟੁੱਟ ਜਾਂਦੀ ਹੈ ਤੇ ਸ਼ਿਪ ਦੇ ਵਿੱਚ ਬਹੁਤ ਜ਼ਿਆਦਾ ਹੋਲ ਹੋ ਜਾਂਦੇ ਨੇ। ਆਪਣੀ ਜਾਨ ਬਚਾਉਣ ਦੇ ਲਈ ਜਿੰਨੇ ਲੋਕ ਜਹਾਜ਼ ਦੇ ਵਿੱਚ ਹੁੰਦੇ ਨੇ, ਉਹ ਸਮੁੰਦਰ ਦੇ ਵਿੱਚ ਛਾਲਾਂ ਮਾਰ ਦਿੰਦੇ ਨੇ ਤੇ ਤੈਰ ਕੇ ਆਈਲੈਂਡ ਵੱਲ ਵਧਣ ਲੱਗਦੇ ਨੇ। ਹਾਲਾਂਕਿ ਪੰਦਰਾਂ ਤੋਂ ਵੀਹ ਲੋਕ ਜਹਾਜ਼ ਦੇ ਮਲਬੇ ਦੇ ਵਿੱਚ ਹੀ ਫਸੇ ਰਹਿ ਗਏ ਤੇ ਉੱਥੇ ਉਹਨਾਂ ਦੀ ਡੁੱਬਣ ਦੇ ਕਾਰਨ ਮੌਤ ਹੋ ਗਈ। ਜਹਾਜ਼ ਦੇ ਉੱਪਰੋਂ ਵੀ ਜਿਹੜੇ ਲੋਕਾਂ ਨੇ ਪਾਣੀ ਦੇ ਵਿੱਚ ਛਾਲਾਂ ਮਾਰੀਆਂ ਸਨ, ਉਹਨਾਂ ਦੇ ਵਿੱਚੋਂ ਵੀ ਪੰਦਰਾਂ ਤੋਂ ਵੀਹ ਲੋਕ ਪਾਣੀ ਦੇ ਥੱਲੇ ਜਿਹੜੀਆਂ ਨੁਕੀਲੀਆਂ ਚਟਾਨਾਂ ਸੀ ਉਹਨਾਂ ਦੇ ਵਿੱਚ ਜਾ ਵੱਜੇ ਤੇ ਉਹਨਾਂ ਦੀ ਵੀ ਮੌਕੇ ਤੇ ਮੌਤ ਹੋ ਗਈ। ਹਾਲਾਂਕਿ ਜਿਹੜੇ ਲੋਕ ਤੈਰ ਕੇ ਕਿਨਾਰੇ ਤੇ ਪਹੁੰਚ ਜਾਂਦੇ ਨੇ, ਉਹ ਆਪਣੇ ਪੈਰਾਂ ਦੇ ਥੱਲੇ ਜਦੋਂ ਜ਼ਮੀਨ ਦੇਖਦੇ ਨੇ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਪਰ ਜਿਵੇਂ ਹੀ ਅਗਲੇ ਦਿਨ ਦੀ ਸਵੇਰ ਹੁੰਦੀ ਹੈ ਤਾਂ ਇਹਨਾਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਉਹ ਜਿਸ ਜਗ੍ਹਾ ਦੇ ਉੱਪਰ ਹਨ ਉੱਥੇ ਖਾਣ ਪੀਣ ਦਾ ਕੋਈ ਵੀ ਸਾਧਨ ਨਹੀਂ ਹੈ। ਇਸ ਆਈਲੈਂਡ ਦੇ ਉੱਪਰ ਸਿਰਫ ਕੁਝ ਝਾੜੀਆਂ ਨੇ ਤੇ ਰੇਤੇ ਤੋਂ ਬਿਨਾਂ ਇੱਥੇ ਕੁਝ ਵੀ ਨਹੀਂ ਹੈ। ਜਿਉਂਦੇ ਅਤੇ ਬਚ ਬਚਾ ਕੇ ਜਿਹੜੇ ਲੋਕ ਇਸ ਕਿਨਾਰੇ ਦੇ ਉੱਪਰ ਪਹੁੰਚੇ ਸਨ, ਉਹਨਾਂ ਦੀ ਸੰਖਿਆ ਲਗਭਗ ਦੋ ਸੌ ਸੀ। ਇਹਨਾਂ ਦੇ ਵਿੱਚੋਂ ਅੱਸੀ ਕਾਲੇ ਲੋਕ ਸਨ ਜਿਹੜੇ ਕਿ ਗੁਲਾਮ ਸੀ ਅਤੇ ਮੈਡਾਗਾਸਕਰ ਤੋਂ ਲਿਆਂਦੇ ਗਏ ਸੀ ਤੇ ਇੱਕ ਸੌ ਵੀਹ ਗੋਰੇ ਸਨ। ਇਸ ਜਹਾਜ਼ ਦਾ ਕਪਤਾਨ ਇਹ ਗੱਲ ਨੂੰ ਸਮਝ ਚੁੱਕਿਆ ਸੀ ਕਿ ਉਹ ਜਿਸ ਆਈਲੈਂਡ ਦੇ ਉੱਪਰ ਪਹੁੰਚ ਚੁੱਕੇ ਨੇ ਉਸ ਨੂੰ ਰਤੀਲਾ ਆਈਲੈਂਡ ਕਹਿੰਦੇ ਨੇ। ਉਸ ਨੂੰ ਪਤਾ ਸੀ ਕਿ ਇਹ ਆਈਲੈਂਡ ਦੁਨੀਆ ਦੇ ਸਭ ਤੋਂ ਜ਼ਿਆਦਾ ਭਿਆਨਕ ਆਈਲੈਂਡ ਦੇ ਵਿੱਚੋਂ ਇੱਕ ਹੈ, ਕਿਉਂਕਿ ਨਾ ਤਾਂ ਇੱਥੇ ਕੋਈ ਪਾਣੀ ਦਾ ਸਰੋਤ ਸੀ ਅਤੇ ਨਾ ਹੀ ਖਾਣ ਪੀਣ ਦੇ ਲਈ ਇੱਥੇ ਕੋਈ ਬਨਸਪਤੀ ਸੀ। ਮੰਨਿਆ ਜਾਂਦਾ ਹੈ ਕਿ ਇਹ ਆਈਲੈਂਡ ਕੋਈ ਜਵਾਲਾਮੁਖੀ ਸੀ ਜਿਹੜਾ ਸਮੇਂ ਦੇ ਨਾਲ ਬਾਅਦ ਚ ਸ਼ਾਂਤ ਹੋ ਗਿਆ ਤੇ ਇਸ ਜਵਾਲਾਮੁਖੀ ਚੋਂ ਨਿਕਲਣ ਵਾਲੇ ਲਾਵੇ ਦੇ ਕਾਰਨ ਹੀ ਇਸ ਆਈਲੈਂਡ ਦੇ ਆਲੇ ਦੁਆਲੇ ਤਿੱਖੀਆਂ ਚਟਾਨਾਂ ਬਣੀਆਂ ਹੋਈਆਂ ਨੇ। ਇਸ ਆਈਲੈਂਡ ਦਾ ਖੇਤਰਫਲ ਸੀਗਾ ਸਿਰਫ ਇੱਕ ਵਰਗ ਕਿਲੋਮੀਟਰ ਤੇ ਨਾਲ ਹੀ ਇਹ ਆਈਲੈਂਡ ਸਮੁੰਦਰ ਤਲ ਤੋਂ ਲਗਭਗ ਸੱਤ ਮੀਟਰ ਦੀ ਉਚਾਈ ਤੇ ਸੀ। ਜ਼ਾਹਰ ਜਿਹੀ ਗੱਲ ਹੈ ਕਿ ਬੰਜਰ, ਛੋਟੇ ਅਤੇ ਸੱਤ ਮੀਟਰ ਦੀ ਉਚਾਈ ਵਾਲੇ ਇਸ ਆਈਲੈਂਡ ਨੂੰ ਕੋਈ ਹੋਰ ਸਮੁੰਦਰੀ ਜਹਾਜ਼ ਸਮੁੰਦਰ ਦੇ ਵਿੱਚੋਂ ਬਿਲਕੁਲ ਵੀ ਨਹੀਂ ਦੇਖ ਸਕਦਾ ਸੀ। ਇਸ ਦੇ ਕਾਰਨ ਹੀ ਇਸ ਜਗ੍ਹਾ ਦੇ ਉੱਪਰ ਕਿਸੇ ਹੋਰ ਬਚਾਅ ਦਲ ਦਾ ਆਉਣਾ ਲਗਭਗ ਨਾਮੁਮਕਿਨ ਸੀ। ਜਿੱਥੇ ਪਾਣੀ ਨਹੀਂ ਹੋਵੇਗਾ, ਬਨਸਪਤੀ ਨਹੀਂ ਹੋਏਗੀ, ਉਹ ਆਈਲੈਂਡ ਦੇ ਉੱਪਰ ਕੋਈ ਰਹੇਗਾ ਵੀ ਨਹੀਂ। ਅਜਿਹੇ ਦੇ ਵਿੱਚ ਇਹਨਾਂ ਲੋਕਾਂ ਨੂੰ ਖਾਣ ਪੀਣ ਦੇ ਲਈ ਸਮੁੰਦਰੀ ਮੱਛੀਆਂ ਤੇ ਕੱਛੂ ਕੁੰਮਿਆਂ ਦੇ ਉੱਪਰ ਨਿਰਭਰ ਹੋ ਕੇ ਰਹਿਣਾ ਪੈਣਾ ਸੀ। ਉੱਥੇ ਹੀ ਇਸ ਆਈਲੈਂਡ ਦੇ ਆਲੇ ਦੁਆਲੇ ਪਾਣੀ ਦੇ ਵਿੱਚ ਤਿੱਖੀਆਂ ਚਟਾਨਾਂ ਹੋਣ ਦੇ ਕਾਰਨ ਇਹ ਲੋਕਾਂ ਨੂੰ ਸ਼ਿਕਾਰ ਕਰਨ ਦੇ ਵਿੱਚ ਵੀ ਪ੍ਰੋਬਲਮ ਆਉਣ ਵਾਲੀ ਸੀ ਤੇ ਨਾ ਹੀ ਇਸ ਆਈਲੈਂਡ ਦੇ ਉੱਪਰ ਕੋਈ ਦਰਖਤ ਸੀ, ਜਿਸ ਦੇ ਕਾਰਨ ਇਹਨਾਂ ਨੂੰ ਹੁਣ ਸਾਰਾ ਦਿਨ ਸੂਰਜ ਦੀ ਗਰਮੀ ਦੇ ਥੱਲੇ ਕੱਢਣੇ ਪੈਣੇ ਸਨ। ਸਭ ਤੋਂ ਵੱਡੀ ਸਮੱਸਿਆ ਸੀ ਪਾਣੀ ਦੀ। ਬਰਸਾਤੀ ਪਾਣੀ ਨੂੰ ਪੀਤਾ ਨਹੀਂ ਜਾ ਸਕਦਾ ਸੀ ਤੇ ਸਮੁੰਦਰੀ ਪਾਣੀ ਦੇ ਉੱਪਰ ਹੀ ਇਹਨਾਂ ਲੋਕਾਂ ਨੂੰ ਨਿਰਭਰ ਹੋ ਕੇ ਰਹਿਣਾ ਪੈਣਾ ਸੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਇਸ ਜਹਾਜ਼ ਦਾ ਜਿਹੜਾ ਕਪਤਾਨ ਹੁੰਦਾ ਹੈ ਜੀਨ, ਉਸ ਦਾ ਮਾਨਸਿਕ ਸੰਤੁਲਨ ਵਿਗੜ ਜਾਂਦਾ ਹੈ। ਉਹ ਲੋਕਾਂ ਨੂੰ ਨਹੀਂ ਸਮਝਾ ਪਾ ਰਿਹਾ ਸੀ ਕਿ ਉਸ ਦਾ ਅਗਲਾ ਕਦਮ ਕੀ ਹੋਵੇਗਾ, ਕਿਸ ਤਰ੍ਹਾਂ ਉਹ ਇਹਨਾਂ ਲੋਕਾਂ ਨੂੰ ਇਸ ਆਈਲੈਂਡ ਤੋਂ ਸੁਰੱਖਿਅਤ ਬਾਹਰ ਕੱਢ ਸਕੇਗਾ। ਇਹਨਾਂ ਹਾਲਾਤਾਂ ਦੇ ਵਿੱਚ ਇਹ ਜਹਾਜ਼ ਦੇ ਕਪਤਾਨ ਜੀਨ ਦਾ ਜਿਹੜਾ ਸਹਾਇਕ ਸੀ ਟ੍ਰਿਮਿਲਨ, ਉਹ ਕਪਤਾਨ ਦੀ ਜ਼ਿੰਮੇਵਾਰੀ ਆਪ ਲੈ ਲੈਂਦਾ ਹੈ। ਨਵਾਂ ਕਪਤਾਨ ਟ੍ਰੋਮਿਲਨ ਸਭ ਤੋਂ ਪਹਿਲਾਂ ਆਰਡਰ ਦਿੰਦਾ ਹੈ ਕਿ ਜਿਹੜਾ ਜਹਾਜ਼ ਮਲਬੇ ਦੇ ਵਿੱਚ ਉਲਝਿਆ ਹੋਇਆ ਹੈ ਉਸ ਦੇ ਕੱਲੇ-ਕੱਲੇ ਪੀਸ ਨੂੰ ਚੱਕ ਕੇ ਟਾਪੂ ਦੇ ਉੱਪਰ ਲਿਆਂਦਾ ਜਾਵੇ ਤੇ ਉਸ ਦੇ ਆਰਡਰ ਤੋਂ ਬਾਅਦ ਸਾਰੇ ਲੋਕ ਮਿਲ ਕੇ ਕੰਮ ਕਰਦੇ ਨੇ ਤੇ ਉਹਨਾਂ ਨੂੰ ਇਹ ਸ਼ਿਪ ਦੇ ਮਲਬੇ ਦੇ ਵਿੱਚੋਂ ਲੱਕੜ ਤੇ ਕੁਝ ਗਿੱਲਾ ਹੋਇਆ ਖਾਣਾ ਵੀ ਮਿਲ ਜਾਂਦਾ ਹੈ। ਪਰ ਤਾਜ਼ਾ ਪਾਣੀ ਉਹਨਾਂ ਨੂੰ ਹਜੇ ਵੀ ਸ਼ਿਪ ਦੇ ਵਿੱਚੋਂ ਬਹੁਤ ਘੱਟ ਮਾਤਰਾ ਦੇ ਵਿੱਚ ਮਿਲਿਆ ਸੀ। ਇਹੀ ਕਾਰਨ ਸੀ ਕਿ ਕੁਝ ਦਿਨਾਂ ਦੇ ਵਿੱਚ ਪਾਣੀ ਦੀ ਘਾਟ ਹੋਣ ਦੇ ਕਾਰਨ ਲੋਕਾਂ ਦੀ ਮੌਤ ਹੋਣ ਲੱਗੀ।
ਇਸ ਤੋਂ ਬਾਅਦ ਇਹ ਨਵੇਂ ਬਣੇ ਕਪਤਾਨ ਟ੍ਰੈਮਿਲਨ ਨੇ ਇਸ ਆਈਲੈਂਡ ਦੇ ਉੱਪਰ ਇੱਕ ਖੂਹ ਪੁੱਟਣ ਦਾ ਆਰਡਰ ਦਿੱਤਾ। ਇਹ ਖੂਹ ਸ਼ਿਪ ਦਾ ਜਿਹੜਾ ਮਲਬਾ ਸੀ ਉਸ ਦੇ ਵਿੱਚੋਂ ਮਿਲੇ ਸਮਾਨ ਦੇ ਨਾਲ ਪੱਟਿਆ ਗਿਆ। ਇਸ ਤੋਂ ਬਾਅਦ ਇਹਨਾਂ ਨੂੰ ਧਰਤੀ ਦੇ ਅੰਦਰ ਬਰਸਾਤੀ ਪਾਣੀ ਮਿਲ ਜਾਂਦਾ ਹੈ, ਪਰ ਉਸ ਸਮੇਂ ਵੀ ਕਾਲੇ ਗੋਰੇ ਦੇ ਵਿੱਚ ਬਹੁਤ ਜ਼ਿਆਦਾ ਭੇਦਭਾਵ ਕੀਤਾ ਜਾਂਦਾ ਸੀ। ਇਸ ਕਰਕੇ ਇਹਨਾਂ ਕਾਲੇ ਲੋਕਾਂ ਨੂੰ ਬਹੁਤ ਘੱਟ ਖਾਣਾ ਤੇ ਬਹੁਤ ਘੱਟ ਪਾਣੀ ਦਿੱਤਾ ਜਾਂਦਾ ਸੀ। ਇਸ ਆਈਲੈਂਡ ਦੇ ਦੋਨੇ ਕਿਨਾਰਿਆਂ ਦੇ ਉੱਪਰ ਅਲੱਗ-ਅਲੱਗ ਦੋ ਕੈਂਪ ਬਣਾਏ ਗਏ। ਇੱਕ ਦੇ ਵਿੱਚ ਗੋਰੇ ਰਹਿੰਦੇ ਸਨ ਤੇ ਇੱਕ ਦੇ ਵਿੱਚ ਕਾਲੇ ਇਹ ਗੁਲਾਮ ਰਹਿੰਦੇ ਸਨ। ਹਾਲਾਂਕਿ ਇਹ ਸਾਰੇ ਲੋਕ ਮਿਲ ਕੇ ਕੰਮ ਕਰਦੇ ਸਨ, ਪਰ ਕਾਲੇ ਲੋਕਾਂ ਨੂੰ ਗੋਰੇ ਲੋਕਾਂ ਦੇ ਕੈਂਪ ਵੱਲ ਜਾਣਾ ਮਨਾ ਸੀ। ਹੁਣ ਇਸ ਆਈਲੈਂਡ ਦੇ ਉੱਪਰ ਵਸੇ ਹੋਏ ਹਰ ਇੱਕ ਨਿਵਾਸੀ ਦੇ ਕੋਲ ਆਪਣਾ ਕੰਮ ਸੀ। ਇਹ ਲੋਕ ਹਰ ਰੋਜ਼ ਸਮੁੰਦਰ ਦੇ ਵਿੱਚ ਫਸੇ ਹੋਏ ਆਪਣੇ ਸ਼ਿਪ ਦੇ ਵਿੱਚੋਂ ਮਲਬਾ ਬਾਹਰ ਕੱਢਦੇ ਤੇ ਰੋਜ਼ ਮੱਛੀਆਂ ਦਾ ਤੇ ਕੱਛੂ ਕੁੰਮਿਆਂ ਦਾ ਸ਼ਿਕਾਰ ਕਰਦੇ ਤੇ ਖੂਹ ਦੇ ਵਿੱਚ ਇਕੱਠੇ ਹੋਏ ਪਾਣੀ ਨੂੰ ਪੀ ਕੇ ਆਪਣਾ ਗੁਜ਼ਾਰਾ ਕਰਦੇ ਸਨ। ਕੁਝ ਮਹੀਨੇ ਇਸ ਤਰ੍ਹਾਂ ਹੀ ਨਿਕਲ ਜਾਂਦੇ ਨੇ ਤੇ ਇਹ ਲੋਕ ਮਿਲ ਕੇ ਤਕਰੀਬਨ ਸ਼ਿਪ ਦੇ ਸਾਰੇ ਮਲਬੇ ਨੂੰ ਬਾਹਰ ਕੱਢ ਲੈਂਦੇ ਨੇ ਤੇ ਇਹ ਸ਼ਿਪ ਦਾ ਜਿਹੜਾ ਮਲਬਾ ਹੁੰਦਾ ਹੈ, ਇਸ ਦੇ ਨਾਲ ਹੀ ਕਪਤਾਨ ਤੇ ਉਸ ਦੀ ਟੀਮ ਇੱਕ ਕਿਸ਼ਤੀ ਤਿਆਰ ਕਰ ਲੈਂਦੀ ਹੈ। ਪਰ ਜਿਹੜੀ ਇਹ ਕਿਸ਼ਤੀ ਬਣਾਈ ਗਈ ਸੀ, ਇਹ ਕਾਫੀ ਜ਼ਿਆਦਾ ਛੋਟੀ ਸੀ। ਇਸ ਕਰਕੇ ਤੈਅ ਕੀਤਾ ਗਿਆ ਕਿ ਇਹ ਕਿਸ਼ਤੀ ਦੇ ਵਿੱਚ ਸਿਰਫ ਗੋਰੇ ਲੋਕ ਹੀ ਜਾਣਗੇ ਤੇ ਉਹ ਮੈਡਾਗਾਸਕਰ ਪਹੁੰਚ ਕੇ ਕਾਲੇ ਲੋਕਾਂ ਨੂੰ ਲੈ ਕੇ ਆਉਣ ਦੇ ਲਈ ਕੋਈ ਸ਼ਿਪ ਭੇਜਣਗੇ। ਮੈਡਾਗਾਸਕਰ ਇਹ ਟਾਪੂ ਤੋਂ ਕੋਈ ਜ਼ਿਆਦਾ ਦੂਰ ਨਹੀਂ ਸੀ, ਇਸ ਕਰਕੇ ਸਾਰੇ ਗੋਰੇ ਲੋਕ ਇਹ ਕਿਸ਼ਤੀ ਦੇ ਵਿੱਚ ਸਵਾਰ ਹੋ ਕੇ ਮੈਡਾਗਾਸਕਰ ਵੱਲ ਨਿਕਲ ਜਾਂਦੇ ਨੇ ਤੇ ਕਾਲੇ ਗੁਲਾਮ ਲੋਕ ਆਪਣੀਆਂ ਸੁੱਕੀਆਂ ਹੋਈਆਂ ਅੱਖਾਂ ਦੇ ਨਾਲ ਉਹਨਾਂ ਨੂੰ ਜਾਂਦੇ ਹੋਏ ਦੇਖਦੇ ਰਹਿੰਦੇ ਨੇ। ਜੇ ਕਾਲੇ ਲੋਕਾਂ ਕੋਲ ਕੋਈ ਚੀਜ਼ ਸੀ ਤਾਂ ਉਹ ਇਹ ਸੀ ਕਿ ਉਹਨਾਂ ਕੋਲ ਸਿਰਫ ਇੱਕ ਵਾਅਦਾ ਸੀ ਕਿ ਕੋਈ ਉਹਨਾਂ ਨੂੰ ਬਚਾਉਣ ਵਾਪਸ ਆਵੇਗਾ, ਤੇ ਬਸ ਇਹੀ ਇੱਕ ਵਾਅਦੇ ਦੀ ਉਮੀਦ ਦੇ ਵਿੱਚ ਉਹ ਆਪਣੀ ਅੱਗੇ ਦੇ ਦਿਨ ਇਸ ਟਾਪੂ ਦੇ ਉੱਪਰ ਬਿਤਾਉਣ ਲੱਗੇ। ਉੱਥੇ ਲਗਭਗ ਚਾਰ ਦਿਨਾਂ ਬਾਅਦ ਇਹ ਸਾਰੇ ਗੋਰੇ ਲੋਕ ਮੈਡਾਗਾਸਕਰ ਦੇ ਵਿੱਚ ਪਹੁੰਚ ਜਾਂਦੇ ਨੇ। ਉਸ ਤੋਂ ਬਾਅਦ ਇਹ ਫਰਾਂਸ ਦੇ ਗਵਰਨਰ ਦੇ ਨਾਲ ਜਾ ਕੇ ਸੰਪਰਕ ਕਰਦੇ ਨੇ ਤੇ ਉਹਨਾਂ ਨੂੰ ਕਪਤਾਨ ਜਾ ਕੇ ਪੂਰੀ ਗੱਲ ਦੱਸਦਾ ਹੈ ਕਿ ਉਹਨਾਂ ਦੇ ਨਾਲ ਕੀ ਕੁਝ ਹੋਇਆ। ਇਸ ਕਰਕੇ ਉਹ ਕਹਿੰਦੇ ਨੇ ਕਿ ਤੁਸੀਂ ਟ੍ਰੋਮਿਲਿਨ ਆਈਲੈਂਡ ਵੱਲ ਕੋਈ ਕਿਸ਼ਤੀ ਰਵਾਨਾ ਕਰੋ ਤਾਂ ਕਿ ਕਾਲੇ ਲੋਕਾਂ ਨੂੰ ਉੱਥੋਂ ਬਾਹਰ ਕੱਢਿਆ ਜਾਵੇ। ਪਰ ਇੱਥੇ ਫਰਾਂਸ ਦਾ ਗਵਰਨਰ ਉਹਨਾਂ ਦੀ ਇਹ ਗੱਲ ਨਹੀਂ ਮੰਨਦਾ। ਉਹ ਕਹਿੰਦਾ ਹੈ ਕਿ ਮੇਰੀ ਇਜਾਜ਼ਤ ਤੋਂ ਬਿਨਾਂ ਤੁਸੀਂ ਗੁਲਾਮਾਂ ਦਾ ਵਪਾਰ ਕਰਨ ਬਾਰੇ ਸੋਚਿਆ ਵੀ ਕਿਵੇਂ? ਇੱਕ ਪਾਸੇ ਉਸ ਸਮੇਂ ਫਰਾਂਸ ਅਤੇ ਇੰਗਲੈਂਡ ਦੇ ਵਿਚਾਲੇ ਯੁੱਧ ਵੀ ਚੱਲ ਰਿਹਾ ਸੀ, ਇਸ ਕਾਰਨ ਵੀ ਫਰਾਂਸੀਸੀ ਅਧਿਕਾਰੀਆਂ ਨੂੰ ਗੁਲਾਮਾਂ ਨੂੰ ਬਚਾਉਣ ਦੇ ਲਈ ਸ਼ਿਪ ਭੇਜਣਾ ਮੁਸ਼ਕਲ ਹੋ ਗਿਆ। ਵੈਸੇ ਵੀ ਸਾਰੇ ਫਰਾਂਸੀਸੀ ਗੋਰਿਆਂ ਦੀ ਨਜ਼ਰ ਦੇ ਵਿੱਚ ਜਿਹੜੇ ਕਾਲੇ ਗੁਲਾਮ ਸਨ ਉਹ ਜਾਨਵਰਾਂ ਤੋਂ ਘੱਟ ਨਹੀਂ ਸਨ ਤੇ ਇਹ ਫਰਾਂਸੀਸੀ ਲੋਕਾਂ ਨੂੰ ਮੈਡਾਗਾਸਕਰ ਦੇ ਕਾਲੇ ਲੋਕਾਂ ਨੂੰ ਬਚਾਉਣ ਦੇ ਵਿੱਚ ਕੋਈ ਵੀ ਦਿਲਚਸਪੀ ਨਹੀਂ ਸੀ। ਦਿਨ, ਮਹੀਨੇ ਅਤੇ ਸਾਲ ਬੀਤਦੇ ਗਏ, ਮੈਡਾਗਾਸਕਰ ਦੇ ਇਹ ਗੁਲਾਮ ਨਿਵਾਸੀ ਉਸ ਆਈਲੈਂਡ ਦੇ ਉੱਤੇ ਹੀ ਫਸੇ ਰਹੇ। ਇਹ ਕਾਲੇ ਲੋਕ ਸਮਝ ਚੁੱਕੇ ਸਨ ਕਿ ਉਹਨਾਂ ਦੇ ਲਈ ਕੋਈ ਮਦਦ ਨਹੀਂ ਆਉਣ ਵਾਲੀ, ਇਸ ਕਰਕੇ ਇਹਨਾਂ ਨੇ ਇਹ ਆਈਲੈਂਡ ਨੂੰ ਹੀ ਆਪਣਾ ਘਰ ਬਣਾ ਲਿਆ। ਇਹਨਾਂ ਨੇ ਮੂੰਗਾ ਚਟਾਨਾਂ ਦੀ ਮਦਦ ਦੇ ਨਾਲ ਆਪਣੇ ਲਈ ਛੋਟੇ-ਛੋਟੇ ਘਰ ਬਣਾਏ। ਇਹਨਾਂ ਨੇ ਵੀ ਗੋਰਿਆਂ ਦੀ ਤਰ੍ਹਾਂ ਉਹਨਾਂ ਦੇ ਸ਼ਿਪ ਤੋਂ ਜਿਹੜਾ ਮਲਬਾ ਬਚਿਆ ਸੀ ਉਸ ਤੋਂ ਇੱਕ ਹੋਰ ਛੋਟੀ ਜਿਹੀ ਕਿਸ਼ਤੀ ਤਿਆਰ ਕੀਤੀ। ਪਰ ਜਿਹੜੀ ਇਹਨਾਂ ਨੇ ਕਿਸ਼ਤੀ ਬਣਾਈ ਸੀ ਇਹ ਬਹੁਤ ਜ਼ਿਆਦਾ ਛੋਟੀ ਸੀ। ਇਸ ਦੇ ਵਿੱਚ ਇੱਕ ਟਾਈਮ ਤੇ ਸਿਰਫ ਵੀਹ ਲੋਕ ਹੀ ਸਵਾਰ ਹੋ ਸਕੇ ਤੇ ਇਸ ਕਿਸ਼ਤੀ ਦੇ ਵਿੱਚ ਅਠਾਰਾਂ ਮੈਡਾਗਾਸਕਰ ਦੇ ਨਿਵਾਸੀ ਕਾਲੇ ਲੋਕ ਸਵਾਰ ਹੋ ਕੇ ਸਮੁੰਦਰ ਦੇ ਵਿੱਚ ਨਿਕਲ ਜਾਂਦੇ ਨੇ ਮਦਦ ਦੇ ਲਈ। ਪਰ ਇਹ ਅਠਾਰਾਂ ਦੇ ਅਠਾਰਾਂ ਲੋਕ ਨਾ ਤਾਂ ਮੁੜ ਕੇ ਕਦੇ ਇਸ ਆਈਲੈਂਡ ਦੇ ਉੱਪਰ ਆਏ ਅਤੇ ਨਾ ਹੀ ਇਹ ਕਿਸੇ ਹੋਰ ਦੇਸ਼ ਦੇ ਵਿੱਚ ਪਹੁੰਚੇ। ਸਾਲਾਂ ਦੇ ਸਾਲ ਬੀਤ ਗਏ ਤੇ ਮੈਡਾਗਾਸਕਰ ਦੇ ਨਿਵਾਸੀ ਇੱਕ ਇੱਕ ਕਰਕੇ ਮਰਦੇ ਰਹੇ। ਹਾਲਾਂਕਿ ਇੱਥੇ ਵਧੀਆ ਗੱਲ ਇਹ ਸੀ ਕਿ ਇਸ ਆਈਲੈਂਡ ਦੇ ਉੱਪਰ ਆਪਣਾ ਸ਼ਿਪ ਗਵਾ ਚੁੱਕਾ ਕਪਤਾਨ ਇਸ ਆਈਲੈਂਡ ਦੇ ਉੱਪਰ ਫਸੇ ਹੋਏ ਮੈਡਾਗਾਸਕਰ ਦੇ ਨਿਵਾਸੀਆਂ ਨੂੰ ਵਾਪਸ ਲਿਆਉਣ ਦੇ ਲਈ ਬਹੁਤ ਜ਼ਿਆਦਾ ਯਤਨ ਕਰ ਰਿਹਾ ਸੀ।
ਇੰਗਲੈਂਡ ਦੇ ਨਾਲ ਚੱਲ ਰਹੇ ਯੁੱਧ ਦੇ ਬਾਵਜੂਦ ਵੀ ਉਹ ਸਾਰੇ ਫਰਾਂਸ ਦੇ ਵੱਡੇ ਅਧਿਕਾਰੀਆਂ ਨੂੰ ਬਾਰ-ਬਾਰ ਮਿਲਦਾ ਰਿਹਾ ਤੇ ਉਸਨੇ ਬਾਰ-ਬਾਰ ਅਪੀਲ ਕੀਤੀ ਇੱਕ ਬਚਾਅ ਸ਼ਿਪ ਭੇਜਣ ਲਈ ਤਾਂ ਕਿ ਉਹ ਮੈਡਾਗਾਸਕਰ ਦੇ ਲੋਕਾਂ ਨੂੰ ਉੱਥੋਂ ਕੱਢ ਸਕਣ। ਪਰ ਗਿਆਰਾਂ ਸਾਲਾਂ ਦੇ ਬਾਅਦ ਇਸ ਕਪਤਾਨ ਨੂੰ ਆਪਣੀ ਕੋਸ਼ਿਸ਼ਾਂ ਦੇ ਵਿੱਚ ਸਫਲਤਾ ਮਿਲੀ। ਕੁਝ ਅਧਿਕਾਰੀ ਉਹਨਾਂ ਦੀ ਮਦਦ ਕਰਨ ਲਈ ਤਿਆਰ ਤਾਂ ਹੋ ਗਏ, ਪਰ ਉਸ ਸਮੇਂ ਯੁੱਧ ਚੱਲ ਰਿਹਾ ਸੀ, ਇਸ ਕਰਕੇ ਇਹ ਕੰਮ ਹੋਰ ਤਿੰਨ ਸਾਲ ਡਿਲੇ ਹੋ ਗਿਆ। ਸਾਲ ਸਤਾਰਾਂ ਸੌ ਪਝੱਤਰ ਦੇ ਵਿੱਚ ਇੱਕ ਲੰਬੇ ਅਰਸੇ ਬਾਅਦ ਇੱਕ ਸ਼ਿਪ ਨਿਕਲਦਾ ਹੈ ਇਸ ਰਤੀਲੇ ਆਈਲੈਂਡ ਵੱਲ ਉਹਨਾਂ ਲੋਕਾਂ ਨੂੰ ਬਚਾਉਣ ਦੇ ਲਈ। ਪਰ ਜਿਵੇਂ ਹੀ ਇਹ ਸ਼ਿਪ ਇਸ ਆਈਲੈਂਡ ਦੇ ਨੇੜੇ ਪਹੁੰਚਦਾ ਹੈ ਤਾਂ ਪਾਣੀ ਦੇ ਥੱਲੇ ਨੁਕੀਲੀਆਂ ਚਟਾਨਾਂ ਦੇ ਨਾਲ ਇਹ ਟਕਰਾ ਜਾਂਦਾ ਹੈ ਤੇ ਟੁੱਟ ਜਾਂਦਾ ਹੈ। ਇਸ ਦੀ ਵਜ੍ਹਾ ਤੋਂ ਇਸ ਸ਼ਿਪ ਨੂੰ ਵਾਪਸ ਮੁਰੰਮਤ ਦੇ ਲਈ ਪਿੱਛੇ ਲੈ ਕੇ ਜਾਣਾ ਪੈਂਦਾ ਹੈ। ਇਸ ਤੋਂ ਬਾਅਦ ਇੱਕ ਹੋਰ ਸ਼ਿਪ ਨੂੰ ਵਾਪਸ ਇਸ ਆਈਲੈਂਡ ਦੇ ਉੱਪਰ ਰੈਸਕਿਊ ਕਰਨ ਲਈ ਇਹਨਾਂ ਕਾਲੇ ਲੋਕਾਂ ਨੂੰ ਭੇਜਿਆ ਜਾਂਦਾ ਹੈ, ਪਰ ਇਹ ਸ਼ਿਪ ਵੀ ਤੂਫਾਨ ਦੇ ਵਿੱਚ ਫਸ ਜਾਂਦਾ ਹੈ ਤੇ ਵਾਪਸ ਚਲਿਆ ਜਾਂਦਾ ਹੈ। ਇਸ ਤੋਂ ਬਾਅਦ ਅਗਲੀ ਕੋਸ਼ਿਸ਼ ਦੇ ਵਿੱਚ ਇੱਕ ਸਾਲ ਹੋਰ ਲੱਗ ਗਿਆ ਤੇ ਆਖਰ ਸਤਾਰਾਂ ਸੌ ਛਿਹੱਤਰ ਨੂੰ ਇੱਕ ਯੁੱਧ ਵਾਲੀ ਕਿਸ਼ਤੀ ਜਾਂ ਕਹੀਏ ਇੱਕ ਵਾਰਸ਼ਿਪ ਨੂੰ ਇਸ ਆਈਲੈਂਡ ਦੇ ਵੱਲ ਭੇਜਿਆ ਗਿਆ ਕੁਝ ਸੈਨਿਕਾਂ ਦੀ ਮਦਦ ਦੇ ਨਾਲ। ਇਹ ਵਾਰਸ਼ਿਪ ਦੇ ਉੱਪਰ ਮੌਜੂਦ ਸੈਨਿਕਾਂ ਨੇ ਇਸ ਆਈਲੈਂਡ ਦਾ ਪਹਿਲਾਂ ਚੰਗੀ ਤਰ੍ਹਾਂ ਦੇ ਨਾਲ ਆਲੇ ਦੁਆਲੇੋਂ ਚੱਕਰ ਲਾਇਆ ਤੇ ਜਹਾਜ਼ ਨੂੰ ਸੁਰੱਖਿਅਤ ਤਰੀਕੇ ਨਾਲ ਇਸ ਆਈਲੈਂਡ ਦੇ ਉੱਪਰ ਲੈ ਕੇ ਜਾਣ ਦਾ ਉਹਨਾਂ ਨੇ ਰਸਤਾ ਲੱਭ ਲਿਆ। ਆਖਰਕਾਰ ਉਨੱਤੀ ਸਤੰਬਰ ਸਤਾਰਾਂ ਸੌ ਛਿਹੱਤਰ ਨੂੰ ਇਹ ਵਾਰਸ਼ਿਪ ਇਸ ਰਤੀਲੇ ਜਿਹੜਾ ਟਾਪੂ ਹੈ ਉਸ ਦੇ ਕਿਨਾਰੇ ਤੇ ਆ ਕੇ ਲੱਗ ਜਾਂਦੀ ਹੈ ਤੇ ਜਦੋਂ ਇਹ ਸ਼ਿਪ ਦੇ ਵਿੱਚ ਆਏ ਹੋਏ ਸੈਨਿਕ ਇਸ ਟਾਪੂ ਦੇ ਉੱਪਰ ਉਤਰਦੇ ਨੇ ਤਾਂ ਉਹਨਾਂ ਦੇ ਸਾਹਮਣੇ ਜਿਹੜਾ ਨਜ਼ਾਰਾ ਹੁੰਦਾ ਹੈ ਉਹ ਉਸ ਨੂੰ ਦੇਖ ਕੇ ਹੈਰਾਨ ਹੋ ਜਾਂਦੇ ਨੇ। ਉਹਨਾਂ ਦੇ ਅੰਦਾਜ਼ੇ ਦੇ ਮੁਤਾਬਕ ਇਸ ਦੀਪ ਦੇ ਉੱਪਰ ਹੁਣ ਲਗਭਗ ਸੱਠ ਲੋਕ ਹੋਣੇ ਚਾਹੀਦੇ ਸੀ, ਪਰ ਉਹ ਹੈਰਾਨ ਰਹਿ ਜਾਂਦੇ ਨੇ ਜਦੋਂ ਦੇਖਦੇ ਨੇ ਉਹਨਾਂ ਦੇ ਸਾਹਮਣੇ ਸਿਰਫ ਸੱਤ ਲੋਕ ਹੀ ਹੁੰਦੇ ਨੇ ਤੇ ਇਹ ਵੀ ਜਿਹੜੇ ਬਚੇ ਹੋਏ ਇਨਸਾਨ ਸਨ ਇਹ ਸਾਰੀ ਦੀ ਸਾਰੀਆਂ ਔਰਤਾਂ ਸਨ, ਯਾਨੀ ਕਿ ਇਸ ਦੀਪ ਦੇ ਉੱਪਰ ਮੌਜੂਦ ਸਾਰੇ ਮਰਦ ਮਾਰੇ ਜਾ ਚੁੱਕੇ ਸਨ ਤੇ ਇਹਨਾਂ ਦੇ ਵਿੱਚੋਂ ਇੱਕ ਔਰਤ ਦੀ ਗੋਦੀ ਇੱਕ ਬੱਚਾ ਸੀ ਜਿਹੜਾ ਕਿ ਇਸ ਟਾਪੂ ਦੇ ਉੱਪਰ ਹੀ ਪੈਦਾ ਹੋਇਆ ਸੀ। ਇਹਨਾਂ ਔਰਤਾਂ ਨੇ ਪੰਛੀਆਂ ਦੇ ਖੰਭਾਂ ਤੋਂ ਬਣਾਏ ਹੋਏ ਕੱਪੜੇ ਪਾਏ ਹੋਏ ਸਨ ਤੇ ਮੂੰਗੇ ਦੀਆਂ ਚਟਾਨਾਂ ਤੇ ਝਾੜੀਆਂ ਦੇ ਨਾਲ ਇਹਨਾਂ ਨੇ ਆਪਣੇ ਲਈ ਛੋਟੇ-ਛੋਟੇ ਰਹਿਣ ਦੇ ਲਈ ਘਰ ਬਣਾਏ ਸਨ। ਇਹ ਸੱਤ ਔਰਤਾਂ ਤੇ ਇਸ ਛੋਟੇ ਬੱਚੇ ਨੂੰ ਇਸ ਵਾਰ ਕਿਸ਼ਤੀ ਦੇ ਉੱਪਰ ਬਿਠਾ ਲਿਆ ਜਾਂਦਾ ਹੈ। ਹੁਣ ਪੰਦਰਾਂ ਸਾਲ ਬੀਤ ਜਾਣ ਦੇ ਬਾਅਦ ਇਹ ਲੋਕ ਪਹਿਲੀ ਵਾਰ ਕਿਸੇ ਇਨਸਾਨੀ ਜ਼ਮੀਨ ਵੱਲ ਵਧ ਰਹੇ ਸਨ। ਇਹਨਾਂ ਔਰਤਾਂ ਨੂੰ ਫਰਾਂਸ ਲਿਆਂਦਾ ਗਿਆ, ਜਿੱਥੇ ਇਹਨਾਂ ਨੂੰ ਗੁਲਾਮ ਮੰਨਣ ਦੀ ਬਜਾਏ ਇਹਨਾਂ ਨੂੰ ਆਜ਼ਾਦ ਡਿਕਲੇਅਰ ਕਰ ਦਿੱਤਾ ਗਿਆ ਤੇ ਇਹਨਾਂ ਔਰਤਾਂ ਨੂੰ ਫਰਾਂਸ ਦੀ ਸਰਕਾਰ ਨੇ ਵਾਪਸ ਮੈਡਾਗਾਸਕਰ ਭੇਜਣ ਦੀ ਯੋਜਨਾ ਵੀ ਬਣਾਈ, ਪਰ ਇਹਨਾਂ ਔਰਤਾਂ ਨੇ ਵਾਪਸ ਆਪਣੇ ਦੇਸ਼ ਜਾਣ ਤੋਂ ਮਨਾ ਕਰ ਦਿੱਤਾ। ਇਹਨਾਂ ਨੇ ਕਿਹਾ ਕਿ ਹੁਣ ਸਾਨੂੰ ਸਮੁੰਦਰ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਹੈ, ਇਸ ਕਰਕੇ ਅਸੀਂ ਵਾਪਸ ਮੈਡਾਗਾਸਕਰ ਨਹੀਂ ਜਾਵਾਂਗੀਆਂ। ਇਸ ਤੋਂ ਬਾਅਦ ਇਹਨਾਂ ਔਰਤਾਂ ਨੂੰ ਫਰਾਂਸ ਦੀ ਨਾਗਰਿਕਤਾ ਦੇ ਦਿੱਤੀ ਗਈ ਤੇ ਇਹਨਾਂ ਦੇ ਲਈ ਉੱਥੇ ਨੌਕਰੀਆਂ ਦਾ ਵੀ ਇੰਤਜ਼ਾਮ ਕਰ ਦਿੱਤਾ ਗਿਆ। ਫਰਾਂਸ ਦੀ ਸਰਕਾਰ ਨੇ ਕਪਤਾਨ ਟ੍ਰੋਮੇਲਿਨ ਦੀ ਇਸ ਆਈਲੈਂਡ ਦੇ ਉੱਪਰ ਫਸੇ ਹੋਏ ਲੋਕਾਂ ਦੇ ਲਈ ਬਾਰ-ਬਾਰ ਕੋਸ਼ਿਸ਼ ਜਿਹੜੀ ਕੀਤੀ ਗਈ ਸੀ ਉਸ ਦੀ ਬਹੁਤ ਜ਼ਿਆਦਾ ਤਾਰੀਫ ਕੀਤੀ ਤੇ ਫਰਾਂਸ ਦੀ ਸਰਕਾਰ ਨੇ ਇਸ ਕਪਤਾਨ ਦੇ ਨਾਮ ਤੇ ਹੀ ਇਸ ਆਈਲੈਂਡ ਦਾ ਨਾਮ ਟ੍ਰੋਮੇਲਿਨ ਆਈਲੈਂਡ ਰੱਖ ਦਿੱਤਾ ਤੇ ਇਹ ਆਈਲੈਂਡ ਅੱਜ ਦੇ ਸਮੇਂ ਵੀ ਬਿਲਕੁਲ ਉਸ ਤਰ੍ਹਾਂ ਦਾ ਹੀ ਹੈ। ਹਾਲਾਂਕਿ ਕਦੇ-ਕਦੇ ਕੁਝ ਆਰਕੋਲੋਜਿਸਟ ਸਰਵੇ ਕਰਨ ਦੇ ਲਈ ਇੱਥੇ ਜ਼ਰੂਰ ਜਾਂਦੇ ਨੇ। ਇਹ ਆਰਕੋਲੋਜਿਸਟ ਇਹ ਚੀਜ਼ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਨੇ ਕਿ ਜਿਸ ਆਈਲੈਂਡ ਦੇ ਉੱਪਰ ਕੋਈ ਬਨਸਪਤੀ ਨਹੀਂ ਹੈ, ਪਾਣੀ ਨਹੀਂ ਹੈ, ਉੱਥੇ ਇਹ ਲੋਕ ਪੰਦਰਾਂ ਸਾਲਾਂ ਤੱਕ ਕਿਵੇਂ ਜਿਉਂਦੇ ਰਹੇ। ਸਾਲ ਦੋ ਹਜ਼ਾਰ ਛੇ ਦੇ ਵਿੱਚ ਇੱਕ ਫ੍ਰੈਂਚ ਸ਼ੋਧਕਰਤਾ ਨੇ ਵੀ ਆਪਣਾ ਇੱਕ ਸਰਵੇ ਪੂਰਾ ਕੀਤਾ ਟ੍ਰੋਮੇਲਿਨ ਆਈਲੈਂਡ ਦੇ ਉੱਪਰ। ਇਹ ਫ੍ਰੈਂਚ ਸ਼ੋਧਕਰਤਾ ਦਾ ਮੰਨਣਾ ਸੀ ਕਿ ਇਸ ਆਈਲੈਂਡ ਦੇ ਉੱਪਰ ਫਸੇ ਹੋਏ ਲੋਕ ਇੱਕ ਦੂਜੇ ਨੂੰ ਮਾਰ ਕੇ ਖਾ ਗਏ ਹੋਣਗੇ, ਪਰ ਉਸਨੇ ਇਸ ਦੀਪ ਦੇ ਉੱਪਰ ਖੁਦਾਈ ਕੀਤੀ ਅਤੇ ਉਸ ਨੂੰ ਇੱਥੇ ਕਈ ਕਬਰਾਂ ਮਿਲੀਆਂ, ਜਿਸ ਤੋਂ ਉਸ ਨੂੰ ਪਤਾ ਲੱਗਿਆ ਕਿ ਇਹ ਲੋਕ ਮਰੇ ਹੋਏ ਲੋਕਾਂ ਨੂੰ ਆਪਣੇ ਰੀਤੀ ਰਿਵਾਜਾਂ ਦੇ ਅਨੁਸਾਰ ਇੱਥੇ ਦਫਨਾਉਂਦੇ ਸਨ। ਜਾਣੀ ਕਿ ਇਹ ਲੋਕ ਫਿਰ ਨਰਭક્ષੀ ਤਾਂ ਬਿਲਕੁਲ ਵੀ ਨਹੀਂ ਹੋਏ, ਬਲਕਿ ਇਹ ਲੋਕ ਸਮੁੰਦਰੀ ਮੱਛੀਆਂ, ਪੰਛੀਆਂ ਤੇ ਕੱਛੂ ਕੁੰਮਿਆਂ ਨੂੰ ਮਾਰ ਕੇ ਖਾਂਦੇ ਸੀ। ਤੇ ਨਾਲ ਹੀ ਜਿਹੜੇ ਇੱਥੇ ਰਹਿਣ ਵਾਲੇ ਲੋਕ ਸੀ ਉਹਨਾਂ ਨੇ ਸ਼ਿਪ ਦੇ ਮਲਬੇ ਦੇ ਵਿੱਚੋਂ ਇੱਕ ਛੋਟੀ ਕਿਸ਼ਤੀ ਵੀ ਤਿਆਰ ਕਰ ਲਈ ਸੀ ਤੇ ਇਸ ਛੋਟੀ ਕਿਸ਼ਤੀ ਦੇ ਵਿੱਚ ਅਠਾਰਾਂ ਮਰਦ ਸਵਾਰ ਹੋ ਕੇ ਮਦਦ ਦੇ ਲਈ ਜਾਂਦੇ ਨੇ ਤੇ ਪਰ ਉਹ ਰਾਸਤੇ ਦੇ ਵਿੱਚ ਹੀ ਡੁੱਬ ਕੇ ਮਰ ਜਾਂਦੇ ਨੇ ਤੇ ਇੱਥੇ ਰਹਿਣ ਵਾਲੇ ਬਹੁਤੇ ਲੋਕ ਕੱਚਾ ਮਾਂਸ ਖਾਣ ਦੇ ਨਾਲ ਵੀ ਬਿਮਾਰ ਹੋ ਗਏ ਤੇ ਫਿਰ ਮਰ ਗਏ। ਇਹ ਸੀ ਜੀ ਟ੍ਰੋਮੇਲਿਨ ਆਈਲੈਂਡ ਦਾ ਇੱਕ ਦਰਦਨਾਕ ਇਤਿਹਾਸ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ jottv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।